ਹਾਂਜੀ, ਆਪਣੇ ਘਰ ਨੂੰ ਖੁਸ਼ੀਆਂ ਦਾ ਵਾਤਾਵਰਨ ਘਰ 'ਚ ਪੈਦਾ ਕਰੋ, ਘਰ ਨੂੰ ਸ਼ਮਸ਼ਾਨ ਨਾ ਬਣਾਓ, ਘਰ ਨੂੰ ਸਵਰਗ ਬਣਾਓ। ਨੰਬਰ 1 ਤਾਂ ਜੀ, ਕਦੇ ਵੀ ਕਿਸੇ ਦੇ ਘਰ ਦੇ ਵਿੱਚੋਂ ਚੱਪਲਾਂ ਨਾ ਲੈ ਕੇ ਆਓ। ਕਈ ਵਾਰ ਕੀ ਹੁੰਦਾ, ਆਪਾਂ ਕਿਸੇ ਰਿਸ਼ਤੇਦਾਰੀ 'ਚ ਜਾਂਦੇ ਹਾਂ, ਆਪਣੀਆਂ ਚੱਪਲਾਂ ਟੁੱਟ ਜਾਂਦੀਆਂ ਤਾਂ ਉਹ ਕਹਿੰਦੇ ਵੀ ਤੁਸੀਂ ਚੱਲ ਮੇਰੀਆਂ ਚੱਪਲਾਂ ਲੈ ਜਾਓ, ਤੇ ਆਪਾਂ ਲੈ ਆਉਂਦੇ ਹਾਂ, ਮੁੜ ਕੇ ਆਪਾਂ ਉਹਨਾਂ ਨੂੰ ਵਾਪਸ ਕਰਨੀਆਂ ਭੁੱਲ ਜਾਂਦੇ ਹਾਂ। ਤੇ ਤੁਸੀਂ ਕਦੇ ਵੀ ਕਿਸੇ ਦੀ ਚੱਪਲ ਆਪਦੇ ਘਰੇ ਨਾ ਲੈ ਕੇ ਆਓ। ਜੋ ਉਹਨਾਂ ਦੇ ਘਰ ਦੇ ਮਾੜੇ ਹਾਲਾਤ ਹੋਣਗੇ, ਉਹ ਤੁਹਾਡੇ ਘਰ ਦੇ ਵਿੱਚ ਹੋਣੇ ਸ਼ੁਰੂ ਹੋ ਜਾਣਗੇ, ਉਸ ਤਰ੍ਹਾਂ ਹੀ ਹੋਣਾ ਸ਼ੁਰੂ ਹੋ ਜਾਊਗਾ। ਜੇ ਤੁਸੀਂ ਕਦੇ ਵੀ ਕਿਸੇ ਦੇ ਘਰੋਂ ਛਤਰੀ ਨਾ ਲੈ ਕੇ ਆਓ। ਛਤਰੀ ਵੀ ਆਪਾਂ ਹੀ ਭੈਣ ਭਾਈ ਘਰੇ ਚੱਲ ਜਾਂਦੇ, ਅਚਾਨਕ ਮੀਂਹ ਆ ਜਾਂਦਾ ਤੇ ਅਗਲਾ ਕਹਿੰਦਾ ਛਤਰੀ ਲਿਆਉਂਦੇ ਹਾਂ। ਜਿੰਨੀ ਵੀ ਉਹਦੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਹੋਊਗੀ, ਉਹ ਤੁਹਾਡੇ ਘਰ ਦੇ ਵਿੱਚ ਪ੍ਰਵੇਸ਼ ਕਰੂਗੀ, ਤੁਹਾਡਾ ਨੁਕਸਾਨ ਹੋਣਾ ਸ਼ੁਰੂ ਹੋ ਜਾਊਗਾ। ਤੇ ਇੱਕ ਤੁਸੀਂ ਘਰ ਦੇ ਵਿੱਚ ਕਦੇ ਵੀ ਆਪਦੀ ਰਸੋਈ ਦਾ ਪੂਰਾ ਖਿਆਲ ਰੱਖੋ ਕਿ ਤੁਸੀਂ ਬਿਮਾਰੀਆਂ 'ਚ ਘਿਰੇ ਰਹਿੰਦੇ ਹੋ। ਫਰਿੱਜ ਦਾ ਪੂਰੀ ਚੰਗੀ ਤਰ੍ਹਾਂ ਸਾਫ਼ ਸਫਾਈ, ਦੂਜੇ ਤੀਜੇ ਦਿਨ ਫਰਿੱਜ ਦੀ ਸਾਫ਼ ਸਫਾਈ ਜ਼ਰੂਰ ਕਰੋ। ਕਦੇ ਵੀ ਫਰਿੱਜ ਦੇ ਵਿੱਚ ਉੱਲੀ ਲੱਗੀ ਹੋਈ ਚੀਜ਼ ਨਾ ਫਰਿੱਜ 'ਚ ਹੋਵੇ, ਨਾ ਤੁਹਾਡੀ ਰਸੋਈ 'ਚ ਹੋਵੇ। ਜੇ ਹੁੰਦੀ ਹੈ ਤਾਂ ਤੁਸੀਂ ਹਮੇਸ਼ਾ ਬਿਮਾਰੀਆਂ 'ਚ ਘਿਰੇ ਰਹੋਗੇ, ਬਿਮਾਰੀਆਂ 'ਚ ਕਦੇ ਵੀ ਬਾਹਰ ਨਹੀਂ ਨਿਕਲੋ।